ਤੇ ਮੂੰਹ ਲਪੇਟ ਲਿਆ ਹੋਵਾਂਗੇ, ਹਵਾ ਠੰਡੀ ਠੰਡੀ ਚੱਲਦੀ ਆ ਤੇ ਫਿਰ ਨੱਕ ਬਹੁਤ ਠਰ। ਜਦੋਂ ਆ ਆਉਂਦੇ ਆ, ਇਹਨਾਂ ਤੋਂ ਦੂਰ ਰਿਹਾ ਕਰੋ, ਨਾ ਇਹਨਾਂ ਦੇ ਬ੍ਰੇਕ ਆ ਨਾ ਸਟੀਅਰਿੰਗ ਆ। ਪਲਸ਼ੀਅਰ ਦੇ ਉੱਪਰ ਦੀ ਜਾਂਦੇ ਹਾਂ ਹੁਣ ਆਪਾਂ, ਆ ਰਾਹ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਆਪਣਾ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦਾ ਚੌਥਾ ਦਿਨ ਤੇ ਰਾਤ ਆਪਾਂ ਆ ਗਏ ਸੀ ਗੋਬਿੰਦ ਧਾਮ, ਕਮਰਾ ਲੈ ਲਿਆ ਸੀ ਇੱਥੇ। ਤੇ ਹੁਣ ਸਵੇਰ ਦੇ ਵੱਜ ਗਏ ਨੇ 4। ਉੱਠ ਕੇ ਤਿਆਰ ਹੋ ਕੇ ਆਪਾਂ ਹੁਣ ਚੱਲਦੇ ਹਾਂ, ਪਰ ਇੱਕ ਅੱਧਾ ਪ੍ਰਸ਼ਾਦਾ ਛਕ ਕੇ, ਚਾਹ ਪੀ ਕੇ ਤੇ ਫਿਰ ਆਪਣੀ ਯਾਤਰਾ ਸਟਾਰਟ ਕਰਦੇ ਹਾਂ ਸ੍ਰੀ ਹੇਮਕੁੰਟ ਸਾਹਿਬ ਨੂੰ ਅੱਜ ਤੇ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ, ਲੈ ਕੇ ਚੱਲਦੇ ਹਾਂ ਆਪਣੀ ਸਫ਼ਰ ਦੇ ਵਿੱਚ। ਠੰਡੀ ਠੰਡੀ ਚੱਲਦੀ ਆ ਹਵਾ, ਟੈਂਪਰੇਚਰ ਹੈਗਾ -2 ਦੇ ਤੇ ਪੂਰੀ ਠੰਡ ਆ, ਪੂਰਾ ਵਧੀਆ ਮਾਹੌਲ ਆ। ਤੇ ਰਾਤ ਪਏ ਸੀਗੇ, ਇੰਨੀ ਠੰਡ ਲੱਗੇ ਰਾਤ ਤੇ ਨੱਕ ਪੂਰਾ ਸੁੰਨ ਹੋ ਗਿਆ, ਹੁਣ ਥੋੜਾ ਖੰਘ ਜ਼ੁਕਾਮ ਹੋ ਗਿਆ। ਤੇ ਹਜੇ ਤਾਂ ਸ਼ਾਂਤ ਆ ਮਾਹੌਲ ਗਲੀਆਂ ਗੁਲੀਆਂ 'ਚ ਪੂਰਾ, ਦੁਕਾਨਾਂ ਦਕੂਨਾਂ ਵੀ ਬੰਦ ਆ, 4 ਵਜੇ ਨੇ ਸਵੇਰ ਦੇ। ਉਧਰ ਤਾਂ ਮਾਹੌਲ ਪੂਰਾ ਸ਼ਾਂਤ ਸੀ, ਇੱਧਰ ਫੁੱਲ ਭੀੜ ਆ, ਸੰਗਤ ਜਾਂਦੀ ਆ ਸਵੇਰੇ ਸਵੇਰੇ, ਤਾਂ ਕਰਕੇ ਫਿਰ ਟਾਈਮ ਨਾਲ ਮੁੜਿਆ ਜਾਂਦਾ ਉੱਪਰ ਤੋਂ। ਤਾਂ ਹੀ ਆਪਾਂ ਵੀ ਸਾਜਰੇ ਨਿਕਲੇ ਹਾਂ, ਹੁਣ ਟਾਈਮ ਨਾਲ ਮੁੜ ਆਵਾਂਗੇ।
ਸ਼ਾਂਤ ਸੁਖ ਮਨਾਇਓ ਤੇ।
ਚਾਹ ਛਕ ਕੇ ਆ ਗਏ ਆਪਾਂ ਤੇ ਹਜੇ ਲੰਗਰ ਹਾਲ ਬੰਦ ਸੀਗਾ, ਖੁੱਲਿਆ ਨਹੀਂ ਸੀ। ਤੇ ਹੁਣ ਚੱਲਦੇ ਹਾਂ, ਕਮਰਾ ਹੁਣ ਆਪਾਂ ਛੱਡਣ ਲੱਗੇ ਹਾਂ, ਕਰਦੇ ਹਾਂ ਯਾਤਰਾ ਸ਼ੁਰੂ ਸ੍ਰੀ ਹੇਮਕੁੰਟ ਸਾਹਿਬ ਦਾ ਸਫ਼ਰ। ਆ ਹਥਿਆਰ ਇਹ ਬਹੁਤ ਜ਼ਰੂਰੀ ਆ, ਜਿੱਥੇ ਕੋਈ ਨਹੀਂ ਸਾਥ ਦਿੰਦਾ ਫਿਰ ਇਹ ਦਿੰਦਾ ਉੱਥੇ ਜਦੋਂ ਸਾਹ ਚੜ ਜਾਂਦਾ। ਇਹਦੇ ਨਾਲ ਹੀ ਕੱਲ੍ਹ ਆਪਾਂ ਆਏ ਹਾਂ ਤੇ ਫਿਰ ਹੁਣ ਵੀ ਚੱਲਦੇ ਹਾਂ। ਚਲੋ ਕਮਰੇ ਚੋਂ ਬਾਹਰ ਆ ਗਏ ਤੇ ਚੱਲ ਪਏ ਹਾਂ ਹੁਣ। ਇੱਥੋਂ ਆਪਣੀ ਹੈਗੀ ਆ ਯਾਤਰਾ 6 ਕਿਲੋਮੀਟਰ ਦੀ, 6 ਕਿਲੋਮੀਟਰ ਦਾ ਸਫ਼ਰ ਆ। ਤੇ ਮੂੰਹ ਲਪੇਟ ਲਿਆ ਹੋਵਾਂਗੇ, ਹਵਾ ਠੰਡੀ ਠੰਡੀ ਚੱਲਦੀ ਆ ਤੇ ਫਿਰ ਨੱਕ ਬਹੁਤ ਠਰਦਾ। ਚਲੋ ਫਿਰ ਚੱਲਦੇ ਆ। ਹੋ ਆਉਂਦਾ ਸੋਨੂ ਉਧਰ ਬਾਈ।
ਇੱਥੋਂ ਸ਼ੁਰੂ ਹੋ ਜਾਂਦੀ ਆ ਪੈਦਲ ਯਾਤਰਾ 6 ਕਿਲੋਮੀਟਰ ਦੀ, ਆਹ ਪੁਲ ਤੋਂ ਬਾਅਦ। ਤੇ ਸੰਗਤ ਸਵੇਰੇ ਸਵੇਰੇ ਬਹੁਤ ਜਾਂਦੀ ਆ, ਕਿਉਂ ਕਰਕੇ ਟਾਈਮ ਨਾਲ ਬੰਦਾ ਨਿਕਲਿਆ, ਟਾਈਮ ਨਾਲ ਪਹੁੰਚ ਜਾਂਦਾ ਤੇ ਫਿਰ ਟਾਈਮ ਨਾਲ ਮੁੜਿਆ ਵੀ ਜਾਂਦਾ। 4:45 ਹੋ ਗਏ ਤੇ ਬਹੁਤ ਸੰਗਤ ਆਈ ਜਾਂਦੀ ਆ। ਤੇ ਚੱਲਦੇ ਆਪਾਂ ਵੀ। ਉਹ ਝਰਨਾ, ਇੱਧਰ ਨਦੀ, ਠੰਡੀਆਂ ਠੰਡੀਆਂ, ਪੂਰੀ ਠੰਡੀ ਹਵਾ ਚੱਲਦੀ ਆ। ਹਵਾ ਬਹੁਤ ਤੇਜ਼ ਆ, ਟੈਂਪਰੇਚਰ ਹੈਗਾ 2 ਡਿਗਰੀ। ਮੂੰਹ ਤੇ ਆਪਾਂ ਰੁਮਾਲ ਬੰਨ੍ਹ ਲਿਆ, ਠੰਡ ਬਹੁਤ ਲੱਗਦੀ ਆ। ਓਹੋ ਵਾਹਿਗੁਰੂ ਜੀ। ਸ਼ਾਰਟਕਟ ਲਿਆ ਆਪਾਂ ਵੀ, ਹੁਣ ਦੇਖਦੇ ਹਾਂ ਚੜ੍ਹਾਈ ਚੜ੍ਹ ਕੇ। ਆਪਾਂ ਇੱਧਰ ਦੀ ਸਿੱਧਾ, ਸੰਗਤ ਬਹੁਤ ਜਾਂਦੀ ਇੱਧਰ ਦੀ, ਆਪਾਂ ਵੀ ਇੱਧਰ ਹੀ ਮਗਰ ਹੀ ਆ ਗਏ, ਨਹੀਂ ਉਧਰ ਦੀ ਆਉਣਾ ਪੈਣਾ ਸੀ। ਹੋਰ ਰਸਤਾ। ਬਾਹਲੀ ਠੰਡੀ ਹਵਾ ਚੱਲਦੀ ਆ ਅੱਜ ਤਾਂ, ਹੱਥ ਪੈਰ ਸੁੰਨ ਹੁੰਦੇ ਆ, ਨੱਕ ਵੀ। ਇੱਥੋਂ ਚੜ੍ਹਾਈ ਹੈਗੀ ਆ ਜਮਾਂ ਸਿੱਧੀ, ਦੇਖੋ ਤੁਹਾਨੂੰ ਦਿਖਦਾ ਹੋਣਾ ਵੀਡੀਓ 'ਚ, ਉਹ ਦੇ ਜਮਾਂ ਸਿੱਧੀ ਚੜ੍ਹਾਈ ਆ, ਤਾਂ ਹੀ ਹੁਣ ਸਾਹ ਬਾਹਲਾ ਚੜ੍ਹਦਾ। ਹੌਲੀ ਹੌਲੀ ਜਾਓ, ਛੋਟੇ ਛੋਟੇ ਕਦਮ ਰੱਖ ਕੇ, ਫੇਰ ਕੁਛ ਠੀਕ ਆ। ਉਧਰ ਹੈਗਾ ਪਾਣੀ ਦਾ ਝਰਨਾ, ਉੱਤੇ ਹੈਗੀ ਆ ਬਰਫ਼, ਪਾਣੀ ਆਉਂਦਾ ਉਹਦੇ ਥੱਲੇ ਦੀ। ਕਰੋ ਚੈੱਕ, ਚੜ੍ਹਾਈ ਦੇਖੋ ਜਮਾਂ ਸਿੱਧੀ ਏ। ਜਦੋਂ ਆਹ ਆਉਂਦੇ ਆ ਇਹਨਾਂ ਤੋਂ ਦੂਰ ਰਿਹਾ ਕਰੋ, ਨਾ ਇਹਨਾਂ ਦੇ ਬ੍ਰੇਕ ਆ ਨਾ ਸਟੀਅਰਿੰਗ ਆ, ਪਤਾ ਨਹੀਂ ਕਿੱਧਰ ਨੂੰ ਆ ਜਾਂਦੀਆਂ ਖੱਚਰਾਂ, ਜਮਾਂ ਕੋਲ ਦੀ ਲੰਘਦੇ ਆ। ਅੱਧਾ ਘੰਟਾ ਹੋਇਆ ਆਪਾਂ ਨੂੰ ਹਜੇ ਚੱਲਿਆਂ ਨੂੰ। ਉਹ ਉੱਥੋਂ ਆਏ ਆਪਾਂ ਥੱਲਿਓਂ ਤੇ ਬਰਫ਼ ਦੇ ਪਹਾੜ ਦਿਸਣੇ ਸ਼ੁਰੂ ਹੋ ਗਏ। ਉਹ ਦੇਖੋ, ਹੁਣ ਹਵਾ ਰੁਕੀ ਆ ਥੋੜ੍ਹੀ ਜਿਹੀ, ਹੁਣ ਮੌਸਮ ਠੀਕ ਆ, ਹਵਾ ਹੁਣ ਰੁਕ ਗਈ, ਹੁਣ ਠੰਡ ਘੱਟ ਲੱਗਦੀ ਆ। ਸਰੀਰ ਨੂੰ ਤਾਂ ਹੁਣ ਪੂਰੀ ਗਰਮੀ ਆਈ ਵੀ ਆ, ਕਿਉਂ ਕਰਕੇ ਚੜ੍ਹਾਈ ਚੜ੍ਹਦੇ ਆ। ਚੜ੍ਹਾਈ ਪੂਰੀ ਸਿੱਧੀ ਆ। ਕੱਲ੍ਹ ਵਾਲੀ ਚੜ੍ਹਾਈ ਵਧੀਆ ਸੀ, ਅਜੇ ਨੋਰਮਲ ਸੀ, ਥੱਲੇ ਨੂੰ ਵੀ ਸੀ ਉੱਤੇ ਨੂੰ ਵੀ ਸੀ, ਉਹ ਸਿੱਧੀ ਨਹੀਂ ਸੀ। ਇਹ ਚੜ੍ਹਾਈ ਜਮਾਂ ਸਿੱਧੀ ਆ, ਇਹ ਥੋੜ੍ਹਾ ਜਿਹਾ ਔਖਾ ਹੈਗਾ। ਤੇ ਸਾਰਿਆਂ ਨਾਲੋਂ ਵਧੀਆ ਰੁਕਦੇ ਰੁਕਦੇ ਆਓ, ਸਾਹ ਲੈਂਦੇ, ਪਾਣੀ ਪੀਂਦੇ, ਤੇ ਮੌਸਮ ਦਾ ਪੂਰਾ ਘੈਂਟ ਹੀ ਆ। 6:10 ਹੋ ਗਏ। ਪਹਾੜਾਂ 'ਚ ਉੱਧਰ ਧੁੱਪ ਨਿਕਲ ਆਈ, ਉੱਧਰ ਬਰਫ਼ ਵਾਲੇ ਪਹਾੜ ਤੇ ਆਹ ਚੜ੍ਹਾਈ ਆ।
ਜਮਾਂ ਸਿੱਧੀ ਚੜ੍ਹਾਈ ਆ ਤੇ ਸੰਗਤ ਰੁਕ ਰੁਕ ਆਉਂਦੀ ਆ ਤੇ ਵਧੀਆ ਗੱਲ। ਉਹ ਉੱਥੋਂ ਆਏ ਆਪਾਂ, ਤੁਹਾਨੂੰ ਦੀਂਹਦੇ ਹੋਣਗੇ ਇੱਕ ਦੁਕਾਨ, ਉਹ ਤੋਂ ਵੀ ਥੱਲੇ ਆਏ ਆਪਾਂ। 2 ਕਿਲੋਮੀਟਰ ਆ ਗਏ ਸਹੀ, ਸਿੱਧੀ ਚੜ੍ਹਾਈ ਆ। 2 ਕਿਲੋਮੀਟਰ ਹੁਣ ਗਲੇਸ਼ੀਅਰ ਆਊਗਾ, ਫਿਰ 2 ਕਿਲੋਮੀਟਰ ਗਲੇਸ਼ੀਅਰ ਤੋਂ ਗਾਹਾਂ ਗਾ 4 ਕਿਲੋਮੀਟਰ ਰਹਿ ਗਿਆ ਟੋਟਲ। ਤੇ ਆ ਘੋੜੇ ਵੀ ਗਲੇਸ਼ੀਅਰ ਤੱਕ ਹੀ ਜਾਂਦੇ ਆ, ਇਹ ਤੋਂ ਗਾਹਾਂ ਫਿਰ ਤੁਰ ਕੇ ਜਾਣਾ ਪੈਂਦਾ। ਬਸ ਇਹਨਾਂ ਤੋਂ ਦੂਰ ਹੀ ਰਹੋ, ਆਪ ਐਂ ਵਿੱਚ ਆਪ ਵੱਜਦੇ ਆ, ਬਹੁਤ ਜਾਣਿਆਂ ਦੇ ਵਿੱਚ ਵੱਜਦੇ ਆ। ਆਹ ਆਪਦਾ ਧਿਆਨ ਆਪ ਹੀ ਰੱਖੋ। ਉਹ ਜਮਾਂ ਟੌਪ ਤੇ ਜਾਣਾ ਆਪਾਂ। ਸੰਗਤ ਜਾਂਦੀ ਆਪਾਂ ਨੂੰ ਦੀਂਹਦੀ ਆ, ਸ਼ਾਇਦ ਮੋਬਾਈਲ ਵਿੱਚ ਨਹੀਂ ਦੀਂਹਦੀ ਹੋਣੀ। ਉਹ ਜਮਾਂ ਟੌਪ ਤੇ ਜਾਣਾ ਆਪਾਂ। ਇੱਥੋਂ ਚੜ੍ਹਾਈ ਹੁਣ ਆਪਣੀ ਐਂ ਦਾ ਉਹ ਤੇ ਉਹ ਤੋਂ ਗਲੇਸ਼ੀਅਰ ਸ਼ੁਰੂ ਹੋ ਜੂ, ਉਹ ਤੋਂ 2 ਕਿਲੋਮੀਟਰ ਰਹਿ ਜੂ। ਤੇ ਵਿਊ ਚੈੱਕ ਕਰੋ। 7:30 ਹੋ ਗਏ, 4:30 ਤੁਰੇ ਸੀ ਆਪਾਂ। ਦੇਖੋ ਉਹ ਉੱਥੋਂ ਉਹ ਦੁਕਾਨ ਹੋਰ ਵੀ ਪਿੱਛੋਂ ਆਏ ਆਪਾਂ। ਚੜ੍ਹਾਈ ਬਾਹਲੀ ਸਿੱਧੀ ਆ, ਗਰਮੀ ਹੋਣ ਲੱਗ ਗਈ, ਸਾਹ ਵੀ ਫੁੱਲ ਚੜ੍ਹਦਾ। ਦੇਖੋ ਜੀ ਸੰਗਤ ਆਉਂਦੀ ਥੱਲੋਂ, ਆਏ ਆ ਘੁੰਮ ਫਿਰ ਕੇ ਆਉਣਾ ਪੈਂਦਾ। ਬਹੁਤ ਬਹੁਤ ਔਖੀ ਚੜ੍ਹਾਈ ਆ। 15-20 ਮਿੰਟ ਬਹਿ ਜਾਓ, ਫੇਰ ਤੁਰ ਪਓ, ਪਾਣੀ ਪੀ ਲਓ, ਬਸ ਹੌਲੀ ਹੌਲੀ ਆਓ। ਬਸ ਹੁਣ ਗਲੇਸ਼ੀਅਰ ਆਉਣ ਵਾਲਾ ਤੇ ਇੱਧਰ ਪਹਾੜ ਬਰਫ਼ ਦੇ ਸ਼ੁਰੂ ਹੋ ਗਏ, ਇੱਧਰ ਹੀ ਜਾਣਾ ਆਪਾਂ। ਉਹ ਸੰਗਤ ਜਾਂਦੀ ਆ, ਕੈਮਰੇ 'ਚ ਨਹੀਂ ਦਿੰਦੀ ਹੋਣੀ, ਇੱਧਰ ਹੀ ਜਾਣਾ ਆਪਾਂ ਵੀ। ਤੇ ਸਾਹਮਣੇ ਗਲੇਸ਼ੀਅਰ ਆ ਗਿਆ। 3 ਘੰਟੇ ਹੋਏ ਤੁਰੇ ਨੂੰ ਆਪਾਂ ਨੂੰ, 4:45 ਤੇ ਤੁਰੇ ਸੀਗੇ ਤੇ ਟਾਈਮ ਹੋ ਗਿਆ 8:45। ਉਹ ਸਾਹਮਣੇ ਗਲੇਸ਼ੀਅਰ ਨੇੜੇ ਜਾ ਕੇ ਦਿਖਾਵਾਂਗੇ। ਤੇ ਹੁਣ ਆਹ ਚੜ੍ਹਾਈ ਆਪਣੀ, ਇੱਧਰ ਨੂੰ ਜਾਣਾ, ਫਿਰ ਉਹ ਤਾਂ ਉਹ ਸਾਹਮਣੇ ਹੇਮਕੁੰਟ ਸਾਹਿਬ ਆ। ਤੇ ਪਾਠ ਆਪਾਂ ਨੂੰ ਸੁਣਨ ਲੱਗ ਗਿਆ, ਕੰਨੀਂ ਪੈਂਦਾ, ਵਧੀਆ ਲੱਗਦਾ। ਉਧਰ ਹੋ ਜਾਣਾ, ਸੰਗਤ ਦਿੰਦੀ ਹੋਣੀ ਆ ਛੋਟੀ ਛੋਟੀ, ਬਹੁਤ ਦੂਰੋਂ ਆ ਗਏ। ਉਹ ਉੱਥੇ।
ਵਾਹਿਗੁਰੂ ਮਿਹਰ ਕਰੇ, 1.5-2 ਘੰਟੇ ਪਹੁੰਚ ਜਾਵਾਂਗੇ। ਚਲੋ, ਤੇ ਪਾਠ ਸੁਣਨ ਲੱਗ ਗਿਆ, ਵਧੀਆ ਪਾਠ ਆਪਣੇ ਕੰਨੀ ਪੈਂਦਾ, ਵਧੀਆ ਲੱਗਦਾ। ਤੇ ਇੱਕ ਝੰਡਾ ਲੱਗਿਆ ਹੋਇਆ, ਉਹ ਦੇਖੋ, ਉਹ ਦੇ ਗਲੇਸ਼ੀਅਰ ਦਾ ਪਾਣੀ ਇੱਥੇ ਖੁਰ ਖੁਰ ਕੇ ਆਉਂਦਾ, ਗਲੇਸ਼ੀਅਰ ਖੁਰੀ ਜਾਂਦਾ, ਇੱਧਰ ਪਾਣੀ ਆਈ ਜਾਂਦਾ। ਤੇ ਆਹ ਸਾਰਾ ਗਲੇਸ਼ੀਅਰ ਹੁਣ ਤਾਂ ਨੇੜੇ ਹੀ ਆ, ਥੋੜ੍ਹੀ ਰਹਿ ਗਿਆ ਸ਼੍ਰੀ ਹੇਮਕੁੰਟ ਸਾਹਿਬ। ਦੇਖੋ, ਇਹ ਆ ਗਲੇਸ਼ੀਅਰ। ਹੁਣ ਆਪਾਂ ਉਹ ਗਲੇਸ਼ੀਅਰ ਦੇ ਉੱਪਰ ਦੀ ਜਾਣਾ, ਚੱਲਦੇ ਹਾਂ ਤੇ ਇੱਕ ਦੀ ਫੋਟੋ ਖਿੱਚਦੇ ਹਾਂ। ਉਧਰ ਧੁੱਪ ਨਿਕਲੀ ਪੂਰੀ ਸਾਹਮਣੇ। ਬਸ ਆ ਗਲੇਸ਼ੀਅਰ ਹੀ ਆ ਉਹਦਾ, ਥੋੜੀ ਥੋੜੀ ਬਰਫ਼ ਹੀ ਆ, ਬਰਫ਼ ਬਹੁਤ ਘੱਟ ਆ ਇੱਥੇ, ਉਹ ਕਰਕੇ ਧੁੱਪ ਜ਼ਿਆਦਾ ਪਈ ਆ, ਬਰਫ਼ ਹੈ ਨਹੀਂ ਅਸਲੀ। ਗਲੇਸ਼ੀਅਰ ਦੇ ਉੱਪਰ ਦੀ ਜਾਂਦੇ ਹਾਂ ਹੁਣ ਆਪਾਂ। ਆ ਰਾਹ ਬਣਿਆ ਪਿਆ, ਬਰਫ਼ ਜੰਮੀ ਵੀ ਆ ਪੂਰੀ, ਕਾਲੀ ਹੋਈ ਵੀ ਆ, ਧਿਆਨ ਨਾਲ ਪੈਰ ਧਰਿਓ ਇੱਥੇ। ਇਹ ਆ ਸਾਰਾ ਗਲੇਸ਼ੀਅਰ, ਉਹ ਤੱਕ ਇੱਧਰ ਸੰਗਤ ਆਉਂਦੀ ਆ। ਉਹ ਥੱਲੇ ਆਏ ਆਪਾਂ, ਦੇਖੋ ਵੀ ਉਹ ਉੱਥੋਂ ਦੀ ਘੁੰਮਦੇ ਘੁਮਾਉਂਦੇ। ਇਹ ਗਲੇਸ਼ੀਅਰ। ਦੇਖੋ ਵੀ ਗਲੇਸ਼ੀਅਰ ਉਹ ਉੱਥੋਂ ਆਉਂਦਾ ਤੇ ਆਹ ਸਾਰਾ ਗਲੇਸ਼ੀਅਰ ਆ। ਸੰਗਤ ਆਈ ਜਾਂਦੀ ਆ ਹੌਲੀ ਹੌਲੀ, ਸਾਹ ਲੈ ਲੈ, ਆਪਾਂ ਵੀ ਸਾਹ ਲੈ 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 ਤੁਰੀ ਜਾਂਦੇ ਆ ਹੌਲੀ ਹੌਲੀ। ਦੇਖੋ, ਉਹ ਉੱਥੋਂ ਆਏ ਆਪਾਂ। ਆ ਘੋੜੇ ਤੇ ਖੱਚਰਾਂ ਇੱਥੋਂ ਤੱਕ ਹੀ ਆਉਂਦੇ ਆ ਗਲੇਸ਼ੀਅਰ ਤੱਕ। ਇਹ ਤੋਂ ਗਾਹਾਂ 2 ਕਿਲੋਮੀਟਰ ਆ, ਫਿਰ ਪੈਦਲ ਜਾਣਾ ਪੈਂਦਾ। ਬਸ ਉਹ ਇੱਥੇ ਤੱਕ ਹੀ ਛੱਡ ਦਿੰਦੇ ਉਹ ਬਰਫ਼ ਤੋਂ ਪਿੱਛੇ। ਇਹ ਤੋਂ ਗਾਹਾਂ ਫਿਰ ਸਾਰਾ ਪੈਦਲ। ਬਸ ਹੁਣ ਤਾਂ ਨੇੜੇ ਹੀ ਆ ਕੰਮ। ਉਹ ਉੱਥੇ ਆ ਟੌਪ ਤੇ, ਉਹ ਨਿਸ਼ਾਨ ਸਾਹਿਬ ਦੀਂਹਦਾ ਹੁਣ ਤੁਹਾਨੂੰ, ਤੇ ਨਾਲ ਉਹਦੇ ਝਰਨੇ, ਉਹ ਉਧਰ ਦੀ ਜਾਣਾ ਆਪਾਂ। ਚੱਲਦੇ ਆ, ਚਲੋ ਬਈ। ਪਰੌਠੇ ਆਰਡਰ ਕੀਤੇ ਹਨ ਆਪਾਂ, ਪਰੌਠਾ ਖਾਂਦੇ ਆ ਇੱਥੇ। ਇੱਧਰ ਵਿਊ ਦੇਖੋ, ਚੈੱਕ ਕਰੋ। ਪਰੌਠਾ ਹੈਗਾ 100 ਰੁਪਏ ਦਾ ਇੱਥੇ, ਪਾਣੀ ਦੀ ਬੋਤਲ ਵੀ 100 ਰੁਪਏ ਦੀ ਆ। ਜਿੰਨਾ ਹੋਰ ਉੱਤੇ ਜਾਵਾਂਗੇ, ਉਦੋਂ ਹੋਰ ਤਾਂ ਸਮਾਨ ਵਧੂ ਪੈਸੇ।
9:18 ਹੋ ਗਏ, ਧੁੱਪ ਪੂਰੀ ਕੈੜੀ ਹੋ ਗਈ ਹੁਣ। ਵਾ ਹੁਣ ਨੇੜੇ ਹੀ ਕੰਮ ਤੇ ਮੂਹਰੇ ਦੋ ਰਸਤੇ ਆ ਜਾਣਗੇ, ਇੱਕ ਪੌੜੀਆਂ ਵਾਲਾ ਤੇ ਇੱਕ ਪੈਦਲ ਵਾਲਾ। ਦੇਖਦੇ ਹਾਂ ਆਪਾਂ ਹੁਣ ਕਿੱਧਰ ਦੀ ਜਾਵਾਂਗੇ। ਦੇਖ ਜਵਾਕ ਬੈਠੇ ਖੇਡੀ ਜਾਂਦੇ ਆ ਬਰਫ਼ ਨਾਲ। ਦੇਖ ਖੇਡਦੇ। ਝਰਨਾ ਇੱਕ ਹੋਰ ਆ ਗਿਆ। ਪਾਣੀ ਦੇਖੋ ਕਿੰਨੀ ਉੱਪਰੋਂ ਆਉਂਦਾ। ਦੇਖੋ ਬਈ, ਪਾਣੀ ਤੇਜ਼ ਬਹੁਤ ਆ। ਆਹ ਬਰਫ਼ ਜੰਮੀ ਆ, ਇਹਦੇ ਥੱਲੇ ਦੀ ਜਾਂਦਾ ਤੇ ਆਹ ਸਾਰਾ ਬਰਫ਼ ਜੰਮੀ ਵੀ ਆ। ਆਹ ਸੰਗਤ ਆਉਂਦੀ ਆ ਸਾਰੀ ਦਰਸ਼ਨ ਕਰਨ ਲਈ। ਇੱਥੋਂ ਦੋ ਰਸਤੇ ਪਾੜਦੇ ਆ, ਇੱਕ ਤਾਂ ਪੌੜੀਆਂ ਵਾਲਾ, ਇੱਕ ਆ ਸਿੱਧਾ ਰਾਹ। ਤੁਹਾਡੀ ਮਰਜ਼ੀ ਆ ਤੁਸੀਂ ਕਿੱਧਰ ਦੀ ਜਾਣਾ। ਜੇ ਜਾਣਾ ਤੁਸੀਂ ਜਲਦੀ ਤੇ ਪੌੜੀਆਂ ਰਾਹੀਂ ਜਾ ਸਕਦੇ ਆ। ਪੌੜੀਆਂ ਰਾਹੀਂ ਹੈਗਾ 1 ਕਿਲੋਮੀਟਰ। ਇੱਧਰ ਦੀ ਸਿੱਧੀਆਂ ਪੌੜੀਆਂ ਨੇ, ਉਹ ਜਾਂਦੇ ਆ ਤੇ ਇਹ ਸਾਹ ਵੀ ਵੱਧ ਚੜ੍ਹਦਾ। ਤੇ ਆ ਹੈਗਾ 1.5 ਕਿਲੋਮੀਟਰ, ਇਹ ਉਹ ਉੱਧਰ ਦੀ ਫਿਰ ਸਾਰਾ ਘੁੰਮ ਕੇ ਜਾਂਦਾ ਉੱਥੋਂ ਦੀ। ਤੁਹਾਡੀ ਮਰਜ਼ੀ ਆ ਜੇ ਇੱਧਰ ਦੀ ਤੁਹਾਨੂੰ ਸਹੀ ਲੱਗਦਾ, ਪਰ ਆਪਾਂ ਇੱਧਰ ਦੀ ਚੱਲਾਂਗੇ ਹੁਣ। ਇੱਧਰ ਵੀ ਹੈਲੀਪੈਡ ਬਣੀ ਜਾਂਦਾ। ਆਉਣ ਵਾਲੇ ਸਮਿਆਂ 'ਚ ਫਿਰ ਹੈਲੀਕਾਪਟਰ ਇੱਥੇ ਆਇਆ ਕਰੂ ਸਿੱਧਾ। ਹੁਣ ਆਉਂਦਾ ਗੋਬਿੰਦ ਧਾਮ ਤੱਕ, ਫਿਰ ਸਿੱਧਾ ਇੱਥੇ ਆਇਆ ਕਰੂ। ਤੇ ਜਿਹਦੋਂ ਨਹੀਂ ਆਇਆ ਜਾਂਦਾ ਪੈਦਲ, ਉਹਦੇ ਲਈ ਥੋੜ੍ਹਾ ਸੌਖਾ ਹੋ ਜੂ। ਅਗਲੇ ਸਾਲ ਤੱਕ ਚੱਲ ਪਊ, ਆਹ ਸਾਲ ਤਾਂ ਨਹੀਂ ਚੱਲਦਾ, ਮੁਸ਼ਕਲ ਆ। ਬਹੁਤ ਨੇੜੇ ਆ ਗਏ ਹੁਣ ਤਾਂ, ਥੋੜ੍ਹਾ ਹੀ ਰਹਿ ਗਿਆ ਬਸ। ਤੇ ਆਹ ਸੰਗਤ ਆਉਂਦੀ ਸਾਰੀ ਉਹ ਉੱਥੇ, ਉਹ ਦੇਖੋ ਆਉਂਦੀ ਆ ਉੱਥੇ ਜਿਹਦੀ ਹੋਣੀ। ਆਪਾਂ ਵੀ ਉੱਧਰੋਂ ਹੀ ਆਏ ਆ, ਨਿੱਕੇ ਨਿੱਕੇ ਦੀਂਹਦੇ ਆ। ਇੱਧਰ ਜਾਣ ਦਾ ਰਸਤਾ, ਆਪਾਂ ਪੌੜੀਆਂ ਵਿੱਚ ਨਹੀਂ, ਦੂਜੇ ਰਸਤੇ ਆਏ ਆ। ਇੱਧਰ ਬਰਫ਼, ਹਲੋ ਚੈੱਕ। ਧੁੱਪ ਵੀ ਚੜ੍ਹ ਗਈ ਤੇ ਹਵਾ ਬੰਦ ਹੋ ਗਈ ਠੰਡੀ ਠੰਡੀ। ਹੁਣ ਮੌਸਮ ਵਧੀਆ ਹੋ ਚੱਲਿਆ। ਚਲੋ ਚੱਲਦੇ ਆਂ, ਕਰਦੇ ਆਂ ਦਰਸ਼ਨ। ਹੁਣ ਲੋਕ ਅੱਧੇ ਇਹ ਮੱਥਾ ਟੇਕ ਕੇ ਵਾਪਸ ਆਉਣ ਲੱਗ ਗਏ ਨੇ। ਦੋ ਅਰਦਾਸਾਂ ਹੋ ਗਈਆਂ, ਪਹਿਲੀ ਹੋਈ ਸੀ 8:30, ਦੂਜੀ ਹੋਈ ਹੈ 9:30। ਤੇ ਦੇਖਦੇ ਹਾਂ ਸ਼ਾਇਦ ਤੀਜੀ ਅਰਦਾਸ 'ਚ ਆਪਾਂ ਪਹੁੰਚ ਜਾਈਏ, ਪਰ ਕਾਫੀ ਸੰਗਤ ਤਾਂ ਹੁਣ ਮੁੜੀ ਆਉਂਦੀ ਆ।
ਇਹ ਸਾਜਰੇ ਦੇ ਤੁਰੇ ਵੇ ਹੋਣਗੇ 4:45 ਤੇ ਤਾਂ ਆਪਾਂ ਵੀ ਤੁਰੇ ਸੀ। ਚਲੋ ਚੱਲਦੇ ਹਾਂ। ਸਿੱਧੀ ਚੜ੍ਹਾਈ ਆ, ਸਾਹ ਚੜ੍ਹਦਾ ਪੂਰਾ ਇੱਥੇ। ਆ ਬੈਠਾ ਸੋਨੂੰ, ਕਿਉਂ ਚੜ੍ਹਦਾ ਸਾਹ?
ਸਾਹ ਤਾਂ ਨਹੀਂ ਚੜਦਾ, ਕਿੱਟ ਚੱਕ ਲਾ।
ਆਹਾ
ਧੁੱਪ ਪੈਂਦੀ ਐ ਉਹਦਾ, ਧੁੱਪੇ ਧੁੱਪੇ ਜਾਣਾ ਆਪਾਂ।
ਜਮਾ ਸਿੱਧੀ ਚੜ੍ਹਾਈ ਆ ਖੜੀ, ਬਹੁਤ ਔਖਾ ਬਈ, ਸਾਹ ਚੜ੍ਹਦਾ, ਬੋਲਦੇ ਆ ਫੇਰ ਹੋ ਚੜ੍ਹਦਾ। ਪਹੁੰਚਣ ਵਾਲੇ ਆ ਹੁਣ ਤੇ ਉਹ ਉੱਥੋਂ ਆਇਆ ਆਪਾਂ, ਉਹ ਦੇਖੋ ਘੁੰਮਦੇ ਘੁੰਮਾਉਂਦੇ ਇੱਧਰ ਦੀ, ਉਹ ਸਾਹਮਣੇ ਪੌੜੀਆਂ ਵਾਲਾ ਰਾਹ ਜਾਂਦਾ ਤੇ ਉੱਧਰ ਦੀ ਆਉਂਦੇ ਆ, ਪਰ ਆਪਾਂ ਆਏ ਇੱਧਰ ਦੀ ਆ ਰਾਹ ਵਿੱਚ ਦੀ। ਤੇ ਬਸ ਇੰਨਾ ਹੀ ਰਹਿ ਗਿਆ ਗਾਂਹ, ਫਿਰ ਚੱਲਦੇ ਆ, ਨਾਲੇ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ, ਨਾਲੇ ਆਪ ਕਰਦੇ ਆ। ਆਜੋ ਫਿਰ, ਬੋਲੋ ਵਾਹਿਗੁਰੂ। ਉਹ ਬੈਠਾ ਸੋਨੂੰ ਖੂੰਜੇ ਲੱਗਿਆ। ਇੱਧਰ ਬਰਫ਼ ਕਰੋ ਚੈੱਕ।